ਹਾਂਜੀ ਭਾਈ, ਅੱਜ ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀਗਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪ੍ਰੋਗਰਾਮ ਲਿਖਿਆ ਗਿਆ ਸੀ ਔਰ ਅੱਜ ਦਾ ਜਿਹੜਾ ਪਿਆਰ ਸੀ, ਮੇਰੇ ਜਿਹੜੇ ਸਮਰਥਕ ਸੀ, ਜਿਹੜਾ ਮੈਨੂੰ ਚਾਹਣ ਵਾਲੇ ਸੀ, ਅੱਜ ਉਹਨਾਂ ਇੱਕ ਛੋਟੀ ਜਿਹੀ ਜਿਹੜੇ ਨਵੇਂ ਸਾਲ ਦੀ ਪਾਰਟੀ ਆਰਗੇਨਾਈਜ਼ ਕੀਤੀ ਗਈ ਸੀ ਔਰ ਤੁਸੀਂ ਤਾਦਾਦ ਦੇਖੀ ਆ, ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਮੇਰੇ ਸਮਰਥਕ ਪਹੁੰਚੇ ਸੀ। ਪਰ ਅੱਜ ਅਸੀਂ ਇੱਕ ਜਿਹੜਾ ਨਵੇਂ ਸਾਲ ਦਾ ਜਿਹੜਾ ਨਵਾਂ 2024 ਦਾ ਜਿਹੜਾ ਮਿਸ਼ਨ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀਆਂ ਨੀਤੀਆਂ ਨੇ, ਉਹਨਾਂ ਨੂੰ ਅਸੀਂ ਘਰ ਘਰ ਤੱਕ ਪਹੁੰਚਾਉਣ ਦੀ ਜਿਹੜੀ ਅੱਜ ਇਹ ਵਿਸ਼ਾਲ ਸਭਾ ਕੀਤੀ ਗਈ ਇੱਕ। ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਜਿੰਨੇ ਮੇਰੇ ਸੱਜਣ ਚੱਲ ਕੇ ਆਏ ਨੇ। ਔਰ ਜਿਹੜੀ ਅਸੀਂ ਅਗਲੀ ਇੱਕ ਜੋ ਇੱਕ ਪਲਾਨਿੰਗ ਕੀਤੀ ਹੈ, ਉਸ ਪਲਾਨਿੰਗ ਦੇ ਤਹਿਤ ਅਸੀਂ ਇੱਕ ਕੰਮ ਕਰਾਂਗੇ। ਅਸੀਂ ਘਰ ਘਰ ਜਾ ਕੇ ਲੋਕਾਂ ਤੱਕ ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਕਰਾਂਗੇ ਔਰ ਆਉਣ ਵਾਲੇ ਸਮੇਂ ਵਿੱਚ 2024 ਦੀ ਜਿਹੜੀ ਇਲੈਕਸ਼ਨ ਦੀ ਉਹਦੀ ਤਿਆਰੀ ਕਰ ਰਹੇ ਹਾਂ।
ਠੀਕ ਹੈ, ਕੀ ਕੀ ਮੁੱਦੇ ਅੱਜ ਸੀਗੇ ਜੀ?
ਅੱਜ ਦੇ ਮੁੱਦੇ ਸੀ ਜਿਹੜੇ ਵਿਕਾਸ ਨੂੰ ਲੈ ਕੇ, ਬਾਰਡਰ ਪੱਟੀ ਦੇ ਸੈਂਟਰ ਗਵਰਨਮੈਂਟ ਜਿਸ ਤਰ੍ਹਾਂ ਦਾਅਵੇ ਕਰਦੀ ਏ ਜਾਂ ਸਾਡੇ ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਹੁੰਦੇ, ਅੰਬਾਨੀ ਅਡਾਨੀ ਦੇ ਕਰਜ਼ੇ ਮਾਫ ਹੋ ਸਕਦੇ ਆ, ਸਾਡੇ ਕਿਸਾਨਾਂ ਦੇ ਕਰਜ਼ੇ ਮਾਫ ਨਹੀਂ ਹੁੰਦੇ। ਅੰਬਾਨੀ ਅਡਾਨੀ ਨੂੰ ਗਿਫਟ ਦਿੱਤੇ ਜਾ ਸਕਦੇ, ਲੇਕਿਨ ਜਿਹੜੇ ਸਾਡੀਆਂ ਜ਼ਮੀਨਾਂ ਜਾਇਦਾਦਾਂ, ਜਿਹੜੀ ਪਾਲਿਸੀ 2007 ਦੇ ਤਹਿਤ ਜ਼ਮੀਨਾਂ ਖੋਹੀਆਂ ਗਈਆਂ, ਉਹਨਾਂ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਮੈਂ ਕਾਫੀ ਪਿਛਲੇ ਸਮੇਂ ਤੋਂ ਵੀ ਜਿਹੜੀ ਮੰਗ ਚੁੱਕ ਰਿਹਾ ਔਰ ਇਸ ਮੰਗ ਨੂੰ ਸੈਂਟਰ ਤੱਕ ਪਹੁੰਚਾਊਂਗਾ ਔਰ ਸਟੇਟ ਗਵਰਨਮੈਂਟ ਤੱਕ ਪਹੁੰਚਾਊਂਗਾ।
ਇਕੱਠ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਰਿਹਾ ਜੀ?
ਇਕੱਠ ਦਾ ਤੁਸੀਂ ਆਪ ਦੇਖਿਆ ਜੀ, ਬਿਲਕੁਲ ਇਕੱਠ ਦਾ ਜਿਹੜਾ ਭਰਵਾਂ ਹੁੰਗਾਰਾ ਸੀ, ਇਕੱਠ ਬਿਲਕੁਲ ਯੂਥ ਨਾਲ। ਸਭ ਤੋਂ ਵੱਡੀ ਗੱਲ ਜਿਹੜੀ ਯੂਥ ਆ, ਅੱਜ 1000 ਯੂਥ ਨੇ ਰਜਿਸਟਰਡ ਜਿਹੜਾ ਸਾਡੇ ਕੋਲ ਪ੍ਰੋਪਰ ਨੋਮੀਨੇਟ ਆ ਔਰ ਉਸ ਰਜਿਸਟਰ ਦੇ ਤਹਿਤ ਅਸੀਂ ਜਿਹੜੀ ਅਗਲੀ ਜਿਹੜੀ ਯੂਥ ਜਿਹੜਾ ਇਕੱਠ ਹੈ, ਉਹ ਸਾਨੂੰ ਦਰਸਾ ਰਿਹਾ ਵੀ ਅਸੀਂ ਜਿਹੜਾ ਅਗਲਾ ਪ੍ਰੋਗਰਾਮ ਲਿਖਾਂਗੇ, ਅਸੀਂ ਬਿਲਕੁਲ ਜ਼ੋਰ ਸ਼ੋਰ ਨਾਲ ਕਰਾਂਗੇ।
ਰਣਨੀਤੀ ਕੀ ਰਹੂਗੀ ਜੀ?
ਰਣਨੀਤੀ ਜੀ ਦੇਖੋ, ਸੋਮਵਾਰ ਤੋਂ ਬਾਅਦ ਅਸੀਂ ਪਿੰਡ ਪਿੰਡ ਜਾ ਰਹੇ ਹਾਂ। ਜਿਸ ਤਰ੍ਹਾਂ ਦੇ ਲੋਕਾਂ ਦੇ ਮੁੱਦੇ ਨੇ, ਜਿਸ ਤਰ੍ਹਾਂ ਕਿਸਾਨੀ ਮੁੱਦੇ ਬਹੁਤ ਵੱਡੇ ਨੇ ਔਰ ਜਿਹੜੇ ਜ਼ਮੀਨਾਂ ਖੋਹੀਆਂ ਗਈਆਂ ਉਹ ਕਾਫੀ ਮੁੱਦੇ ਨੇ, ਜਿਹੜਾ 20 ਮੁਕਤ ਜਾਤੀ ਸਰਟੀਫਿਕੇਟ ਸਾਡਾ ਰਹਿੰਦਾ, ਉਹਦੇ ਉੱਤੇ ਕਾਫੀ ਚਰਚਾ ਕਰਨ ਵਾਲੀਆਂ ਨੇ ਔਰ ਹੋਰ ਕਾਫੀ ਤਰ੍ਹਾਂ ਜਿਹੜੇ ਵਿਕਾਸ ਨੂੰ ਲੈ ਕੇ ਜਿਹੜਾ ਪਛੜਾ ਸਾਨੂੰ ਏਰੀਆ ਕਿਹਾ ਜਾਂਦਾ, ਸਾਨੂੰ ferozepur ਜਦ ਅਸੀਂ ਨਾਮ ਲੈਂਦੇ ਹਾਂ ਦੂਜੀਆਂ ਸਟੇਟਾਂ ਜਾ ਕੇ, ਸਾਨੂੰ ਪਛੜਾ ਕਿਹਾ ਜਾਂਦਾ ਵੀ ਤੁਸੀਂ ਬੈਕਵਰਡ ਏਰੀਏ ਦੇ ਹੋ, ਉਸ ਨੂੰ ਅਸੀਂ ਚੀਜ਼ ਨੂੰ ਸੈਂਟਰ ਗਵਰਨਮੈਂਟ ਤੋਂ ਪੰਜਾਬ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਬਹੁਤ ਬਹੁਤ ਧੰਨਵਾਦ।
Thank you.